ਤੇ ਨਵੇਂ ਬਲੌਗ ਨਾਲ ਹਾਜ਼ਰ ਹਾਂ ਜੀ। ਆਇਆ ਹੈਗਾ ਜੀ ਬਾਬਾ ਜੀ ਦੇ ਸਥਾਨ, ਬਾਬਾ ਨੀਹਚਲ ਦਾਸ ਬਾਬਾ ਜੀ ਦਾ। ਆਹ ਵੇਖੋ ਜੀ, ਗੁਰਦੁਆਰਾ ਨਵਾਂ ਬਣਾ ਦਿੱਤਾ। ਟੈਲਾਂ ਲਗਾ ਦਿੱਤੀਆਂ ਨੇ ਜੀ ਕੰਧਾਂ ਨੂੰ ਵੀ ਤੇ ਫਰਸ਼ ਨੂੰ ਟੈਲਾਂ ਲਗਾ ਦਿੱਤੀਆਂ ਨੇ। ਲਗਭਗ ਕਲੀ ਵੀ ਹੋ ਗਈ ਹੈ ਮਾੜੀ ਮੋਟੀ। ਆਹ ਹੈਗਾ ਜੀ ਗੁਰੂ ਮਹਾਰਾਜ ਜੀ ਦਾ ਸਥਾਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਥਾਨ। ਇੱਥੇ ਇਹਨਾਂ ਨੇ ਬਣਾ ਤਾ ਜੀ। ਪਹਿਲਾਂ ਉੱਧਰ ਹੁੰਦਾ ਸੀ ਤੇ ਉਹਨਾਂ ਨੇ ਇੱਧਰ ਬਣਾ ਤਾ ਤੇ ਉੱਧਰ ਹੈਗਾ ਜੀ ਸੱਚਖੰਡ ਸਾਹਿਬ। ਉਹ ਵੇਖੋ ਜੀ, ਉਹ ਵੀ ਦਿਖਾ ਦਿੰਦੇ ਕਮਰਾ। ਉਹ ਸੱਚਖੰਡ ਆ ਜੀ। ਆਹ ਵੇਖੋ, ਬਹੁਤ ਵਧੀਆ ਬਣਾ ਦਿੱਤਾ ਗਿਆ ਏ ਤੇ ਸੰਗਤ ਨੇ ਕਾਫੀ ਯੋਗਦਾਨ ਪਾਇਆ, ਸੇਵਾ ਕਰਵਾਈ ਹੈ ਮਾਇਆ ਦੀ। ਆਹ ਵੇਖੋ ਜੀ, ਇਹ ਸੱਚਖੰਡ ਆ ਜੀ। ਇਹ ਸੱਚਖੰਡ ਦਾ ਕਮਰਾ ਬਣਾ ਦਿੱਤਾ ਜੀ। ਆਹ ਦੇਖੋ, ਆਹ ਹੈਗਾ ਜੀ ਪੂਰਾ ਹਾਲ ਗੁਰਦੁਆਰਾ ਸਾਹਿਬ ਜੀ ਦਾ, ਸੰਗਤ ਦੇ ਬੈਠਣ ਲਈ। ਆਹ ਸਥਾਨ ਹੈ ਜੀ ਗੁਰੂ ਮਹਾਰਾਜ ਜੀ ਦਾ। ਆਹ ਹੈਗਾ ਜੀ ਬਾਬਾ ਜੀ ਦਾਸ ਬਾਬਾ ਜੀ ਦਾ ਸਥਾਨ, ਧੰਨ ਧੰਨ ਬਾਬਾ ਜੀ ਦਾ ਦਾਸ ਬਾਬਾ ਜੀ ਦਾ ਸਥਾਨ, ਉੱਨੀ ਸੌ ਪਚਾਨਵੇਂ। ਆਹ ਵੇਖੋ ਜੀ, ਧੰਨ ਧੰਨ ਬਾਬਾ ਨੀਹਚਲ ਦਾਸ ਮਹਾਰਾਜ ਦਾ ਸਥਾਨ। ਆਹ ਵੇਖੋ ਜੀ ਬਾਬਾ ਜੀ ਦਾ ਬਾਬਾ ਜੀ ਦਾ ਜੀ ਬੁੱਤ ਬਣਾਇਆ ਹੋਇਆ ਜਿੱਥੇ ਤੇ ਬਾਬਾ ਜੀ ਦਾ ਸਥਾਨ ਬਣਾਇਆ ਹੋਇਆ। ਇੱਥੇ ਕਾਫੀ ਸੰਗਤ ਮੱਥਾ ਟੇਕਦੀ ਹੈ ਸਵੇਰੇ ਸ਼ਾਮ, ਗੁਰਦੁਆਰਾ ਖੋਲ੍ਹਿਆ ਜਾਂਦਾ ਜੀ। ਆਹ ਵੇਖੋ ਜੀ, ਆਹ ਸਮਾਨ ਰੱਖਿਆ ਇਹਨਾਂ ਨੇ ਇੱਥੇ ਬਾਹਰ ਕੱਢ ਕੇ ਰੱਖਿਆ ਹੋਇਆ। ਪੂਰਾ ਇਹ ਕੰਮ ਚੱਲਦਾ ਵਾ। ਵੇਖੋ ਜੀ, ਨਵੀਂ ਬਣਾਤੀ ਡਿਉਢੀ ਇਹਨਾਂ ਨੇ। ਆਹ ਬਿਜਲੀ ਦਾ ਬਣਾਤਾ ਬਾਕਸ। ਆਹ ਵੇਖੋ ਜੀ, ਉਹ ਸਮਰਸੀਬਲ ਲੱਗਿਆ ਪੰਪ। ਆਹ ਇਹਦੀ ਬੈਕ ਸਾਈਡ ਆ ਗੁਰਦੁਆਰਾ ਤੇ ਆਹ ਇਹ ਬੜਾ ਗੁਰਦੁਆਰਾ ਹੈ ਦੌਲਤਪੁਰ ਦਾ ਜੀ। ਆਹ ਆਹ ਬਾਬਾ ਜੀ ਦਾ ਗੁਰਦੁਆਰਾ ਹੈ ਤੇ ਆਹ ਬਣਾ ਤਾ ਜੀ ਉਹਨਾਂ ਨੇ ਇੱਥੇ ਦੀਵੇ ਰੱਖਣ ਨੂੰ, ਉੱਥੇ ਜੋਤ ਜਗਾਉਣ ਇੱਥੇ। ਆਹ ਪਾਰਕਿੰਗ ਹੈ ਜੀ ਇੱਥੇ। ਆਹ ਵੇਖੋ ਜੀ, ਸਾਰਾ ਸਮਾਨ ਇੱਥੇ ਇਹਨਾਂ ਨੇ ਪਿਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਕਹਿ ਕੇ, ਤੇ ਇਸ ਵੀਡੀਓ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਜੀ। ਧੰਨ ਧੰਨ ਬਾਬਾ ਨੀਹਚਲ ਦਾਸ ਜੀ ਦਾ ਸਥਾਨ ਹੈ ਜੀ ਇਹ, ਗੁਰਦੁਆਰਾ ਬਣਾਇਆ ਹੋਇਆ ਤੇ ਉਹ ਜੀ ਬੜਾ ਗੁਰਦੁਆਰਾ ਤੇ ਇਹ ਛੋਟਾ ਗੁਰਦੁਆਰਾ ਹੈ। ਮਿਲਦੇ ਜੀ ਆਪਾਂ ਅਗਲੇ ਵਲੋਗ ਵਿੱਚ। ਵੀਡੀਓ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਜੀ। ਇਹ ਹੈ ਜੀ ਬਿਜਲੀ ਫਿਟਿੰਗ ਇੱਥੇ ਦੀ ਹੋਈ ਹੋਈ ਆ। ਹਾਂ, ਇੱਥੇ ਇਹਨਾਂ ਨੇ ਬੱਲਬ ਲਾਉਣੇ ਨੇ ਹਜੇ, ਪੱਖੇ ਇਹਨਾਂ ਲਾ ਦਿੱਤੇ ਨੇ ਤੇ ਬੱਲਬ ਲਾਉਣੇ ਨੇ ਇਹ ਇੱਥੇ। ਬਿਜਲੀ ਦੀ ਬਾਕੀ ਲਗਭਗ ਫਿਟਿੰਗ ਹੋ ਗਈ ਹੈ, ਪੱਖੇ ਵੀ ਲਾ ਦਿੱਤੇ, ਸੁੱਚਾਂ ਵੀ ਲੱਗ ਗਈਆਂ। ਬਸ ਤੇ ਬਿਜਲੀ ਫਿਟਿੰਗ ਦੀ ਹੋਣ ਦੀ ਤਿਆਰੀ ਇੱਥੇ। ਬਸ ਜਿਹੜੇ ਲਾਈਟਾਂ ਲੱਗੀ ਹੋਈਆਂ ਨੇ, ਲਾਈਟਾਂ ਲਗਾਉਣੀਆਂ ਨੇ ਇਹਨਾਂ ਨੇ ਇੱਥੇ। ਲਾਈਟਾਂ ਵਾਸਤੇ ਜਗ੍ਹਾ ਛੱਡੀ ਹੋਈ ਹੈ, ਬਾਕੀ ਬੱਲਬ ਲੱਗਣਗੇ। ਬਾਕੀ ਲਗਭਗ ਸਾਰਾ ਰੈਡੀ ਹੋ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।